ਸਤਿ ਸ਼੍ਰੀ ਅਕਾਲ ਜੀ, Hamdard tv ਦੇਖਣ ਵਾਸਤੇ ਦਰ- ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਸੋ ਇਸ ਵੇਲੇ ਦੀ ਇੱਕ ਵੱਡੀ ਅਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਹੈ। ਆਪਣੇ ਤੇ ਹੋਏ ਹਮਲੇ ਨੂੰ ਲੈ ਕੇ ਉਹਨਾਂ ਦੇ ਵੱਲੋਂ ਬਕਾਇਦਾ ਜਿਹੜੀ ਕਿ ਅਦਾਲਤ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ ਅਤੇ ਉਹਨਾਂ ਅ, ਜਿਹੜਾ ਕਿ ਹਮਲੇ ਦੇ ਮਾਮਲੇ ਦੀ ਸੀਬੀਆਈ ਅਤੇ ਐਨਆਈਏ ਤੋਂ ਜਾਂਚ ਕਰਵਾਏ ਜਾਣ ਦੀ ਜਿਹੜੀ ਕਿ ਮੰਗ ਰੱਖੀ ਹੈਗੀ ਹੈ। ਚਾਰ ਦਸੰਬਰ ਨੂੰ Narayan Chaura ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਉੱਪਰ ਅਟੈਕ ਕੀਤਾ ਗਿਆ ਸੀ, ਜਦੋਂ ਸ਼੍ਰੀ Darbar sahib ਦੀ ਦਿਉੜੀ ਸਾਹਿਬ ਵਿਖੇ ਜਿਹੜਾ ਕਿ ਆਪਣੀ ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ ਸੇਵਾ ਕਰ ਰਹੇ ਹੁੰਦੇ ਨੇ ਅਤੇ ਇੱਕ ਪਾਸੇ ਜਿਹੜਾ ਕੀ ਹੈ ਸੁਖਦੇਵ ਸਿੰਘ ਢੀਂਡਸਾ ਬੈਠੇ ਹੋਏ ਹੁੰਦੇ ਸੀ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਉੱਥੇ ਬੈਠ ਕੇ ਆਪਣੀ ਜਿਹੜੀ ਕੀ ਹੈ ਸਜ਼ਾ ਪੂਰੀ ਕਰ ਰਹੇ ਹੁੰਦੇ ਨੇ, ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਲਗਾਈ ਜਾਂਦੀ ਹੈ। ਅਤੇ ਇਸੇ ਦੌਰਾਨ ਜਿਹੜਾ ਕਿ Narayan Chaura ਨਾਮਕ ਇੱਕ ਸ਼ਖਸ ਆਉਂਦਾ ਹੈ, ਜੋ ਕਿ ਪਿਸਤੌਲ ਕੱਢਦਾ ਹੈ ਤੇ ਸਿੱਧੀ ਤਾਣ ਦਿੰਦਾ ਹੈ ਸੁਖਬੀਰ ਸਿੰਘ ਬਾਦਲ ਦੇ ਉੱਪਰ ਅਤੇ ਉਹਨਾਂ ਦੀ ਜਿਹੜਾ ਕੀ ਹੈ ਸਿਕਿਉਰਿਟੀ ਦੇ ਵਿੱਚ ਤੈਨਾਤ ਉਹਨਾਂ ਦੇ ਜਿਹੜੇ ਕਿ ਸਾਥੀ ਕਹਿ ਸਕਦੇ ਆ ਜਾਂ ਫਿਰ ਕਹਿ ਦਈਏ ਕਿ ਸੁਰੱਖਿਆ ਕਰਮਚਾਰੀ ਦੇ ਵੱਲੋਂ ਜਿਹੜਾ ਕੀ ਹੈ ਮੌਕੇ ਦੀ ਆਕਤ ਤੋਂ ਵੇਖਦਿਆਂ ਹੋਇਆਂ ਜਿਹੜਾ ਕਿ ਬੜੀ ਬਹਾਦਰੀ ਨਾਲ Narayan Chaura ਨੂੰ ਜਿਹੜਾ ਕੀ ਹੈ ਉੱਥੇ ਕਾਬੂ ਕੀਤਾ ਜਾਂਦਾ, ਜਿਸ ਤੋਂ ਬਾਅਦ ਇਹ ਮਾਮਲਾ ਕਾਫੀ ਹਾਈਲਾਈਟ ਹੋਇਆ ਸੀ। ਸੋ ਪੂਰਾ ਘਟਨਾਕ੍ਰਮ ਚਾਰ ਦਸੰਬਰ ਨੂੰ ਵਾਪਰਦਾ ਤੇ ਹੁਣ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਕਰਵਾਏ ਜਾਣ ਦੀ ਮੰਗ ਨੂੰ ਲੈ ਕੇ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਸਮੇਤ ਸਮੁੱਚੇ ਜਿਹੜੇ ਕੀ ਕਹਿ ਸਕਦੇ ਹਾਂ ਸ਼੍ਰੋਮਣੀ Akali dal ਦੇ ਆਗੂ ਜੋ ਕਿ ਦੋਸ਼ੀ ਕਰਾਰ ਦਿੱਤੇ ਗਏ ਸਨ, ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਕਈਆਂ ਨੂੰ ਬਰਤਨ ਸਾਫ਼ ਕਰਨ ਦੀ ਸਜ਼ਾ ਲਗਾਈ ਗਈ ਸੀ, ਟਾਇਲਟ ਸਾਫ਼ ਕਰਨ ਦੀ ਸਜ਼ਾ ਲਗਾਈ ਸੀਗੀ, ਪਰ ਸੁਖਬੀਰ ਸਿੰਘ ਬਾਦਲ ਦੀ ਜਿਹੜੇ ਕੀ ਹੈ ਪੈਰ 'ਚ ਫ੍ਰੈਕਚਰ ਹੋਣ ਦੀ ਵਜ੍ਹਾ ਕਰਕੇ ਉਹਨਾਂ ਨੂੰ ਜਿਹੜਾ ਕਿ Darbar sahib ਦੀ ਡਿਉਢੀ ਸਾਹਿਬ ਸਿੰਘ ਚੌੜਾ ਜਦੋਂ ਜ਼ਮਾਨਤ ਤੇ ਬਾਹਰ ਆ ਚੁੱਕਿਆ ਤਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਉਸ ਮਾਮਲੇ ਨੂੰ ਲੈ ਕੇ ਅਦਾਲਤ ਦਾ ਰੁਖ ਕੀਤਾ ਗਿਆ ਤੇ ਪਤਾ ਲਗਾਇਆ ਜਾਵੇ ਕਿ ਆਖਿਰਕਾਰ Narayan Chaura ਦੇ ਵੱਲੋਂ ਜਿਹੜਾ ਕਿ ਹਮਲਾ ਕੀਤਾ ਗਿਆ ਸੁਖਬੀਰ ਸਿੰਘ ਬਾਦਲ ਦੇ ਉੱਪਰ, ਉਸ ਦੀ ਜਿਹੜੀ ਕਿ ਅਸਲ ਵਜ੍ਹਾ ਕੀ ਹੈਗੀ ਹੈ। ਸੁਖਬੀਰ ਸਿੰਘ ਬਾਦਲ ਲਗਾਤਾਰ ਜਿਹੜਾ ਕਿ ਉਸ ਨੂੰ ਜਾਂ ਫਿਰ ਕਹਿ ਦਈਏ ਕਿ ਵੱਖਵਾਦੀ ਹੋਣ ਦਾ ਦਾਅਵਾ ਕਰ ਰਹੇ Narayan Chaura ਦਾ ਤੇ ਉਹਨਾਂ ਦੇ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਕਿ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਹਨਾਂ ਦੇ ਉੱਪਰ ਇਹ ਹਮਲਾ ਕੀਤਾ ਗਿਆ ਤੇ ਉਹਨਾਂ ਮੰਗ ਕੀਤੀ ਹੈ ਕਿ ਇਸ ਪੂਰੇ ਘਟਨਾਕ੍ਰਮ ਦੀ ਜਿਹੜੀ ਹੈ ਉੱਚ ਪੱਧਰੀ ਜਾਂਚ ਹੋਵੇ, ਐਨਆਈਏ ਤੇ ਜਾਂ ਫਿਰ ਸੀਬੀਆਈ ਦੇ ਕੋਲੋਂ ਇਸ ਮਾਮਲੇ ਦੀ ਜਾਂਚ ਕਰਵਾਈ ਜਾਵੇ। ਸੋ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਤਾਂ ਸ਼੍ਰੋਮਣੀ ਕਮੇਟੀ ਦੇ ਵੱਲੋਂ Narayan Chaura ਦੇ ਖਿਲਾਫ ਜੋ ਮਤਾ ਪਾਇਆ ਗਿਆ ਸੀ ਉਸ ਤੋਂ ਵੀ ਵਾਪਸ ਲੈ ਲਿਆ ਜਾਂਦਾ ਤੇ Narayan Chaura ਨੂੰ ਜ਼ਮਾਨਤ ਵੀ ਮਿਲ ਗਈ ਹੈ। ਆਖਿਰਕਾਰ ਚਾਰ ਦਸੰਬਰ ਦਾ ਇੱਕ ਘਟਨਾਕ੍ਰਮ ਹੈਗਾ ਤੇ ਹੁਣ ਜਦੋਂ ਚਾਰ ਅਪ੍ਰੈਲ ਹੋ ਚੁੱਕੀ ਹੈ ਤਾਂ ਇੰਨਾ ਸਮਾਂ ਬੀਤ ਜਾਣ ਦੇ ਬਾਅਦ ਹੀ ਕਿਉਂ ਜਿਹੜਾ ਕਿ ਅਦਾਲਤ ਦਾ ਰੁਖ ਕੀਤਾ ਗਿਆ, ਹੁਣ ਹੀ ਜਿਹੜਾ ਕਿ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਕਰਵਾਉਣ ਦੀ ਕਿਉਂ ਯਾਦ ਆਈ ਹੈ ਸੁਖਬੀਰ ਸਿੰਘ ਬਾਦਲ ਨੂੰ? ਇਸ ਸੰਬੰਧੀ ਜਿਹੜਾ ਕਿ ਆਪਾਂ ਐਸਜੀ ਸ਼੍ਰੋਮਣੀ ਗੁਰਦੁਆਰਾ ਦੇ ਸ਼੍ਰੋਮਣੀ Akali dal ਜਿਹੜੇ ਕਿ ਬੁਲਾਰੇ ਹੈਗੇ ਨੇ ਅਰਸ਼ਦੀਪ ਕਲੇਰ ਦੇ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਰੁਝੇਵਿਆਂ ਦੀ ਵਜ੍ਹਾ ਕਰਕੇ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ। ਪਰ ਜਿਸ ਤਰ੍ਹਾਂ ਦੇ ਨਾਲ ਇਹ ਪੂਰਾ ਘਟਨਾਕ੍ਰਮ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਿਹਾ ਸੀ, ਤਾਂ ਇੱਕ ਤਰ੍ਹਾਂ ਦੇ ਨਾਲ ਕਹਿ ਸਕਦੇ ਹਾਂ ਕਿ ਸਿੱਖ ਸੰਗਤ ਦੇ ਵਿੱਚ ਰੋਸ ਵੀ ਸੀ। ਜਿਸ ਤਰ੍ਹਾਂ ਦੇ ਨਾਲ ਤਮਾਮ ਜਿਹੜੇ ਕਿ ਗਲਤੀਆਂ Akali dal ਦੀ ਸਰਕਾਰ ਵੇਲੇ ਹੋਈਆਂ ਸਨ, ਉਹਨਾਂ ਗੁਨਾਹਾਂ ਨੂੰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਪਣੀ ਝੋਲੀ ਪਾਇਆ ਗਿਆ ਤੇ ਕੱਲੀ ਕੱਲੀ ਜਿਹੜੀ ਕਿ ਗਲਤੀ ਦਾ ਕਬੂਲਨਾਮਾ ਕੀਤਾ ਗਿਆ। ਇਸ ਤੋਂ ਬਾਅਦ ਜਿਹੜਾ ਕਿ ਸਿੱਖ ਸੰਗਤਾਂ ਦੇ ਵਿੱਚ ਰੋਸ ਵੇਖਣ ਨੂੰ ਜ਼ਰੂਰ ਮਿਲਿਆ ਸੀ ਅਤੇ ਇਹੀ ਸਭ ਤੋਂ ਵੱਡੀ ਵਜ੍ਹਾ ਜਿਹੜੀ ਕੀ ਹੈ ਨਿਕਲ ਕੇ ਸਾਹਮਣੇ ਵੀ ਆ ਰਹੀ ਹੈਗੇ ਤੇ ਤਮਾਮ ਆਗੂ ਇਸ ਦਾ ਜ਼ਿਕਰ ਵੀ ਕਰਦੇ ਵੇਖੇ ਗਏ ਨੇ ਕਿ ਹੋ ਸਕਦਾ ਕਿ ਇਹਨਾਂ ਗਲਤੀਆਂ ਦਾ ਜੋ ਰੋਸ ਸੀਗਾ ਸੁਖਬੀਰ ਸਿੰਘ ਬਾਦਲ ਦੇ ਪ੍ਰਤੀ, ਉਸ ਨੂੰ ਲੈ ਕੇ ਵੀ ਹੋ ਸਕਦਾ ਕਿ ਹਮਲਾ ਕਰਵਾਇਆ ਹੋ ਗਿਆ ਹੋਵੇ। ਸੋ ਪੂਰੇ ਹੁਣ ਘਟਨਾਕ੍ਰਮ ਨੂੰ ਲੈ ਕੇ ਜੋ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅਦਾਲਤ ਦਾ ਰੁਖ ਕੀਤਾ ਗਿਆ ਤੇ ਅੱਜ ਇਸ ਮਾਮਲੇ ਦੇ ਉੱਪਰ ਜਿਹੜੀ ਕਿ ਪਟੀਸ਼ਨ ਦੇ ਉੱਪਰ ਸੁਣਵਾਈ ਹੋਣੀ ਹੈ। ਸੋ ਦੇਖਣਾ ਹੋਵੇਗਾ ਕਿ ਅਦਾਲਤ ਦੇ ਵੱਲੋਂ ਕੀ ਫੈਸਲਾ ਸੁਣਾਇਆ ਜਾਵੇਗਾ। ਸਤਿ ਸ਼੍ਰੀ ਅਕਾਲ ਜੀ, Hamdard tv ਦੇਖਣ ਵਾਸਤੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਸੋ ਇਸ ਵੇਲੇ ਦੀ ਇੱਕ ਵੱਡੀ ਅਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਹੈ। ਆਪਣੇ ਤੇ ਹੋਏ ਹਮਲੇ ਨੂੰ ਲੈ ਕੇ ਉਹਨਾਂ ਦੇ ਵੱਲੋਂ ਬਕਾਇਦਾ ਜਿਹੜੀ ਕਿ ਅਦਾਲਤ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ ਅਤੇ ਉਹਨਾਂ ਜਿਹੜਾ ਕਿ ਹਮਲੇ ਦੇ ਮਾਮਲੇ ਦੀ ਸੀਬੀਆਈ ਅਤੇ ਐਨਆਈਏ ਤੋਂ ਜਾਂਚ ਕਰਵਾਏ ਜਾਣ ਦੀ ਜਿਹੜੀ ਸੁਰੱਖਿਆ ਕਰਮਚਾਰੀ ਦੇ ਵੱਲੋਂ ਜਿਹੜਾ ਕੀ ਹੈ ਮੌਕੇ ਦੀ ਆਕਤ ਤੋਂ ਵੇਖਦਿਆਂ ਹੋਇਆਂ ਜਿਹੜਾ ਕਿ ਬੜੀ ਬਹਾਦਰੀ ਸੁਰੱਖਿਆ ਕਰਮਚਾਰੀ ਦੇ ਵੱਲੋਂ ਜਿਹੜਾ ਕੀ ਹੈ ਮੌਕੇ ਦੀ ਆਕਤ ਤੋਂ ਵੇਖਦਿਆਂ ਹੋਇਆਂ ਜਿਹੜਾ ਕਿ ਬੜੀ ਬਹਾਦਰੀ ਨਾਲ Narayan Chaura ਨੂੰ ਜਿਹੜਾ ਕੀ ਹੈ ਉੱਥੇ ਕਾਬੂ ਕੀਤਾ ਜਾਂਦਾ, ਜਿਸ ਤੋਂ ਬਾਅਦ ਇਹ ਮਾਮਲਾ ਕਾਫੀ ਹਾਈਲਾਈਟ ਹੋਇਆ ਸੀ। ਸੋ ਪੂਰਾ ਘਟਨਾਕ੍ਰਮ ਚਾਰ ਦਸੰਬਰ ਨੂੰ ਵਾਪਰਦਾ ਤੇ ਹੁਣ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਕਰਵਾਏ ਜਾਣ ਦੀ ਮੰਗ ਨੂੰ ਲੈ ਕੇ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਸਮੇਤ ਸਮੁੱਚੇ ਜਿਹੜੇ ਕੀ ਕਹਿ ਸਕਦੇ ਹਾਂ ਸ਼੍ਰੋਮਣੀ Akali dal ਦੇ ਆਗੂ ਜੋ ਕਿ ਦੋਸ਼ੀ ਕਰਾਰ ਦਿੱਤੇ ਗਏ ਸਨ, ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ।